ਲੋਕਾਂ ਨੂੰ ਉਪਦੇਸ਼ ਸਮਝਾਉਣੇ ਤੇ ਆਪ ਉਸ ਉਪਦੇਸ਼ ਤੇ ਚੱਲਣਾ ਨਹੀਂ। ਲੋਕਾਂ ਨੂੰ ਉਪਦੇਸ਼ ਦੇ ਕਰਕੇ ਸਮਝਾਉਣਾ ਤੇ ਆਪ ਉਪਦੇਸ਼ ਤੋਂ ਕੋਹਾਂ ਦੂਰ ਹੋਣਾ, ਉਹਦੇ ਹਾਲ ਕੀ ਹੁੰਦੇ ਨੇ, ਉਹਨੂੰ ਸਜ਼ਾ ਕੀ ਮਿਲਦੀ ਹੈ? ਜਿਵੇਂ ਸੁਖਮਨੀ ਸਾਹਿਬ ਦੇ ਅੰਦਰ ਮਹਾਰਾਜ ਪਾਤਸ਼ਾਹ ਬਚਨ ਕਰਦੇ ਨੇ, ਅਵਰ ਉਪਦੇਸੈ ਆਪ ਨ ਕਰੈ ਆਵਤ ਜਾਵਤ ਜਨਮੈ ਮਰੈ। ਹੋਰਨਾਂ ਨੂੰ ਉਪਦੇਸ਼ ਕਰਨਾ, ਆਪ ਉਸ ਉਪਦੇਸ਼ ਤੇ ਚੱਲਣਾ ਨਹੀਂ, ਕਹਿੰਦੇ ਆਉਣ ਜਾਣ ਉਹਦਾ ਲੱਗਿਆ ਹੀ ਰਹਿੰਦਾ ਹੈ। ਰਤਨ ਸਿੰਘ ਮਹਿਬੂਬਪੁਰ ਨੇ ਦਮਦਮੀ ਟਕਸਾਲ ਦੇ ਗਿਆਰ੍ਹਵੇਂ ਮੁਖੀ ਸ਼੍ਰੀਮਾਨ ਸੰਤ ਬਾਬਾ ਸੁੰਦਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਪੁੱਛਿਆ ਸੀ। ਆ ਗਿਆ ਮਹਾਂਪੁਰਖਾਂ ਕੋਲ, ਕਹਿੰਦਾ ਬਾਬਾ ਜੀ ਜਰਾ ਮੈਨੂੰ ਇੱਕ ਗੱਲ ਦੱਸੋ, ਜੇ ਕੋਈ ਮੋਨਾ ਘੋਨਾ ਬੰਦਾ ਹੋਵੇ ਤੇ ਪਰ ਲੋਕਾਂ ਨੂੰ ਬੜਾ ਸਮਝਾਉਂਦਾ ਹੋਵੇ, ਲੋਕਾਂ ਨੂੰ ਅੰਮ੍ਰਿਤ ਛਕਣ ਲਈ ਵੀ ਪ੍ਰੇਰਦਾ ਹੋਵੇ, ਕੀ ਉਹਨੂੰ ਕੋਈ ਫਲ ਮਿਲੂਗਾ? ਉਹ ਵੀ ਮੁਕਤ ਹੋਊਗਾ ਕਿ ਨਹੀਂ ਹੋਊਗਾ ਦੁਨੀਆ ਤੋਂ? ਉਹਦੀ ਵੀ ਬੰਧਨਾਂ ਤੋਂ ਬੰਦ ਖਲਾਸੀ ਹੋਊਗੀ ਕਿ ਨਹੀਂ? ਆਪ ਸ਼ਰਾਬ ਪੀਂਦਾ ਹੋਵੇ, ਮੋਨਾ ਘੋਨਾ ਹੋਵੇ, ਦਾੜ੍ਹਾ ਕੇਸ ਵੀ ਕਤਲ ਕੀਤਾ ਹੋਵੇ ਤੇ ਲੋਕਾਂ ਨੂੰ ਸਮਝਾਉਂਦਾ ਹੋਵੇ, ਲੋਕਾਂ ਨੂੰ ਕਹਿੰਦਾ ਹੋਵੇ ਭਾਈ ਅੰਮ੍ਰਿਤ ਛਕੋ, ਚੰਗੇ ਪਾਸੇ ਜੋੜਦਾ ਹੋਵੇ, ਕੀ ਉਹ ਕਦੇ ਮੁਕਤ ਹੋਵੇਗਾ? ਬਾਬਾ ਸੁੰਦਰ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਜਦੋਂ ਰਤਨ ਸਿੰਘ ਮਹਿਬੂਬਪੁਰ ਨੇ ਇਹ ਸਵਾਲ ਕੀਤਾ, ਮਹਾਂਪੁਰਖ ਅੱਗੋਂ ਹੱਸ ਪਏ। ਮਹਾਂਪੁਰਖ ਕਹਿਣ ਲੱਗੇ, ਰਤਨ ਸਿਆਂ, ਗੁਰਬਾਣੀ ਦੇ ਵਿੱਚ ਕਾਨੜਾ ਰਾਗ ਦੇ ਵਿੱਚ ਬਾਰਾਂ ਸੌ ਨੜਿਨਵੇਂ ਅੰਗ ਤੇ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ। ਪੇਖੇ ਬਿੰਜਨ ਪਰੋਸਨ ਹਾਰੈ, ਜਿਹ ਭੋਜਨ ਕੀਨੋ ਤੇ ਤ੍ਰਿਪਤਾਰੈ। ਜਿਹੜਾ ਪਰੋਸਨ ਹਾਰਾ ਹੁੰਦਾ, ਜਿਹੜਾ ਵਰਤਾਵਾ ਹੁੰਦਾ, ਉਹ ਭੋਜਨ ਵੇਖਦਾ ਹੈ। ਜਿਹੜਾ ਲਾਂਗਰੀ ਹੈ, ਰਸੋਈਆ ਹੈ, ਉਹ ਭੋਜਨ ਵੇਖਦਾ ਹੈ, ਭੋਜਨ ਬਣਾਉਂਦਾ ਹੈ, ਸਬਜ਼ੀਆਂ ਕੱਟਦਾ ਵੱਢਦਾ ਹੈ, ਤੇ ਕੀ ਉਹ ਰੱਜ ਜਾਂਦਾ? ਨਹੀਂ ਰੱਜਦਾ। ਵਰਤਾਉਣ ਵਾਲਾ ਜਾਂ ਇੰਝ ਕਹਿ ਲਓ ਵੀ ਲੰਗਰ ਬਣਾਉਣ ਵਾਲਾ ਰਸੋਈਆ, ਲਾਂਗਰੀ, ਵਰਤਾਵਾ ਓਨਾ ਚਿਰ ਰੱਜ ਨਹੀਂ ਜੇ ਸਕਦਾ ਜਿੰਨਾ ਚਿਰ ਪੰਗਤ 'ਚ ਬਹਿ ਕੇ ਆਪ ਨਾ ਛਕੇ। ਗੌਰ ਕਰਿਓ ਸਾਧ ਸੰਗਤ ਜੀ, ਲੋਕਾਂ ਨੂੰ ਸਮਝਾਉਣ ਦੇ ਨਾਲ ਮੁਕਤ ਨਹੀਂ ਹੋਣਾ। ਇੱਕ ਅੱਧਾ ਕੋਈ ਤੇਰੇ ਕਹਿਣ ਤੇ ਜੁੜ ਜਾਊਗਾ, ਹੋ ਸਕਦਾ ਤੈਨੂੰ ਥੋੜ੍ਹਾ ਬਹੁਤ ਫਲ ਮਾਲਕ ਦੇ ਦੇਣ, ਪਰ ਮੁਕਤ ਤੇ ਉਦੋਂ ਹੀ ਹੋਇਆ ਜਾਊਗਾ ਜਦੋਂ ਆਪ ਪੰਜ ਪਿਆਰਿਆਂ ਸਾਹਮਣੇ ਗੋਡੇ ਟੇਕ ਕੇ, ਵੀਰ ਆਸਣ ਲਾ ਕੇ, ਚੂਲਾ ਬਣਾ ਕੇ ਤੇ ਪੰਜ ਚੂਲੇ ਸਿਰ 'ਚ, ਪੰਜ ਚੂਲੇ ਅੱਖਾਂ 'ਚ।
ਪੰਜ ਚੋਲੇ ਤੇਰੇ ਮੁਖੜੇ 'ਚ ਪੈ ਗਏ। ਮੁਕਤ ਤੇ ਭਾਈ ਉਦੋਂ ਹੀ ਹੋਣਾ ਹੈ। ਮਹਾਂਪੁਰਖ ਬਾਬਾ ਸੁੰਦਰ ਸਿੰਘ ਜੀ ਕਹਿਣ ਲੱਗੇ ਵੀ ਜਿਹੜਾ ਕਾਨੜਾ ਰਾਗ ਵਿੱਚ ਸ਼ਬਦ ਮਹਾਰਾਜ ਦਾ ਆਉਂਦਾ, ਭਗਤ ਭਗਤਨ ਹੂੰ ਬਨ ਆਈ, ਤਨ ਮਨ ਗਲਤ ਭਏ ਠਾਕੁਰ ਸਿਓ, ਆਪਨ ਲਿਏ ਮਿਲਾਈ ਰਹਾਉ। ਗਾਵਨ ਹਾਰੀ ਗਾਵੈ ਗੀਤ, ਤੇ ਉਧਰੇ ਬਸੇ ਜਿਹ ਚੀਤ, ਪੇਖੇ ਬਿੰਜਨ ਪਰੋਸਨ ਹਾਰੈ, ਜਿਹ ਭੋਜਨ ਕੀਨੋ ਤੇ ਤ੍ਰਿਪਤਾਰੈ। ਅਨਿਕ ਸਵਾਂਗ ਕਾਛੇ ਪੇਖ ਧਾਰੀ, ਜੈਸੋ ਸਾਹ ਤੈਸੋ ਦ੍ਰਿਸ਼ਟਾਰੀ। ਕਹਿਨ ਕਹਾਵਨ ਸਗਲ ਸੰਸਾਰ, ਨਾਨਕ ਦਾਸ ਸੱਚ ਕਰਨੀ ਸਾਰ। ਕਹਿਣ ਕਹਾਉਣ ਦੇ ਨਾਲ ਨਹੀਂ ਸਰਨਾ, ਇੱਥੇ ਤੇ ਕਰਨੀ ਪ੍ਰਧਾਨ ਹੈ, ਕਥਨੀ ਪ੍ਰਧਾਨ ਨਹੀਂ। ਇਕੱਲਾ ਕਹਿਣ ਦੇ ਨਾਲ ਨਹੀਂ। ਮੈਂ ਕਈ ਥਾਵਾਂ ਤੇ ਵੇਖਿਆ ਸਾਧ ਸੰਗਤ ਜੀ, ਵਿਦੇਸ਼ਾਂ ਵਿੱਚ ਵੇਖਿਆ, ਦੁਆਬੇ ਦੇ ਵਿੱਚ ਖਾਸ ਕਰਕੇ ਮੈਂ ਜ਼ਿਆਦਾ ਵੇਖਿਆ, ਬੁਰਾ ਨਾ ਮੰਨਿਓ। ਚੰਗੇ ਭਲੇ ਗੁਰੂ ਘਰਾਂ ਦੇ ਇਲੈਕਸ਼ਨ ਜਿੱਤ ਕੇ ਮੋਨੇ ਘੋਨੇ ਪ੍ਰਧਾਨ ਬਣੇ ਪਏ ਨੇ, ਜਿਨ੍ਹਾਂ ਦੇ ਸਿਰ ਤੇ ਵਾਲ ਨਹੀਂ। ਆਪਾਂ ਗੁਰੂ ਘਰਾਂ ਨੂੰ ਸਰਕਾਰੀ ਅਦਾਰੇ ਬਣਾ ਕੇ ਰੱਖ ਦਿੱਤਾ, ਇਲੈਕਸ਼ਨਾਂ ਦੇ ਵਿੱਚ ਵਾੜ ਦਿੱਤਾ। ਜਿਹੜਾ ਬੰਦਾ ਰੋਜ਼ ਘਰੇ ਰਾਤ ਬੋਤਲ ਖੋਲ੍ਹਦਾ ਰੋਟੀ ਤੋਂ ਬਾਅਦ, ਉਹ ਵੀ ਚਾਰ ਪੈਸੇ ਲਾ ਕੇ ਇਲੈਕਸ਼ਨ ਜਿੱਤ ਕੇ ਗੁਰੂ ਘਰ ਦਾ ਪ੍ਰਧਾਨ ਬਣਿਆ ਹੁੰਦਾ ਹੈ। ਮੁੜ ਕੇ ਸੰਗਰਾਂਦ ਵਾਲੇ ਦਿਨ ਅਨਾਉਂਸਮੈਂਟ ਕਰਕੇ ਕਹਿੰਦਾ ਜੀ ਫਲਾਣੀ ਤਰੀਕ ਨੂੰ ਅੰਮ੍ਰਿਤ ਸੰਚਾਰ ਹੋਊਗਾ, ਅੰਮ੍ਰਿਤ ਛਕੋ। ਰਤਨ ਸਿੰਘ ਮਹਿਬੂਬਪੁਰ ਨੇ ਵੀ ਇਹੋ ਜਿਹਾ ਹੀ ਸਵਾਲ ਕੀਤਾ ਸੀ। ਮਹਾਂਪੁਰਖਾਂ ਨੇ ਅੱਗੋਂ ਕਹਿ ਦਿੱਤਾ, ਕਹਿੰਦੇ ਵੀ ਰਤਨ ਸਿਆਂ, ਰਸੋਈਆ ਭੋਜਨ ਬਣਾ ਬਣਾ ਕੇ ਕਦੇ ਨਹੀਂ ਜੇ ਰੱਜਦਾ ਹੁੰਦਾ, ਰੱਜਦਾ ਉਹੀ ਹੈ ਜਿਹਨੇ ਭੋਜਨ ਛਕਿਆ ਹੈ। ਇਸ ਕਰਕੇ ਭਾਈ ਅੰਮ੍ਰਿਤ ਛਕਣਾ ਬੜਾ ਜ਼ਰੂਰੀ ਹੈ ਸਾਧ ਸੰਗਤ ਜੀ। ਇਕੱਲਾ ਲੋਕਾਂ ਨੂੰ ਸਮਝਾ ਕੇ, ਲੋਕਾਂ ਨੂੰ ਕਹਿ ਕਹਿ ਕੇ ਨਹੀਂ ਜੇ ਸਰਦਾ ਹੁੰਦਾ, ਪਹਿਲਾਂ ਆਪ ਆਪਣਾ ਜੀਵਨ ਸੁਧਾਰਨਾ ਪੈਂਦਾ ਹੈ, ਫੇਰ ਲੋਕਾਂ ਨੂੰ ਸਮਝਾਉਣ ਜੋਗੇ ਹੋਈਦਾ ਹੈ। ਮਹਾਰਾਜ ਕਹਿੰਦੇ ਅਵਰ ਉਪਦੇਸੈ ਆਪ ਨ ਕਰੈ, ਆਵਤ ਜਾਵਤ ਜਨਮੈ ਮਰੈ। ਰਹਿਤ ਅਵਰ ਕਛ ਅਵਰ ਕਮਾਵਤ, ਮਨ ਨਹੀਂ ਪ੍ਰੀਤ ਮੁਖੋ ਗੰਢ ਲਾਵਤ। ਜਾਣਨਹਾਰ ਪ੍ਰਭੂ ਪ੍ਰਬੀਨ, ਬਾਹਰ ਭੇਖ ਨਾ ਕਾਹੂ ਭੀਨ। ਅਵਰ ਉਪਦੇਸੈ ਆਪ ਨਾ ਕਰੈ, ਆਵਤ ਜਾਵਤ ਜਨਮੈ ਮਰੈ। ਜਿਸ ਕੈ ਅੰਤਰ ਬਸੈ ਨਿਰੰਕਾਰ, ਤਿਸ ਕੀ ਸੀਖ ਤਰੈ ਸੰਸਾਰ। ਜੋ ਤੁਮ ਭਾਨੇ ਤਿਨ ਪ੍ਰਭ ਜਾਤਾ। ਮਹਾਰਾਜ ਜੋ ਤੈਨੂੰ ਭਾ ਗਏ, ਜਿਹੜੇ ਤੈਨੂੰ ਚੰਗੇ ਲੱਗਦੇ ਨੇ, ਜੋ ਤੁਮ ਭਾਨੇ ਤਿਨ ਪ੍ਰਭ ਜਾਤਾ, ਨਾਨਕ ਉਨ ਜਨ ਚਰਨ ਪਰਾਤਾ। ਮੈਂ ਤੇ ਉਹਨਾਂ ਦੇ ਚਰਨੀਂ ਪੈ ਜਾਣਾ ਵਾਹਿਗੁਰੂ, ਜਿਹੜੇ ਤੈਨੂੰ ਭਾ ਗਏ ਨੇ, ਜਿਹੜੇ ਤੈਨੂੰ ਚੰਗੇ ਲੱਗਦੇ ਨੇ। ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ, ਮੇਰੇ ਵੀਰ ਭਰਾਵਾਂ ਨੂੰ ਬੇਨਤੀ ਕਰਦਾ, ਜਿਨ੍ਹਾਂ ਨੇ ਰੁਮਾਲ ਬੰਨੇ ਸਿਰ ਤੇ, ਦਾੜ੍ਹਾ ਕੇਸ ਨਹੀਂ ਰੱਖਿਆ, ਇੰਨੀ ਸੇਵਾ ਕਰਦੇ ਹੋ ਤੁਸੀਂ ਛਬੀਲਾਂ ਤੇ, ਲੰਗਰਾਂ ਦੇ ਵਿੱਚ।
ਇਹ ਸੇਵਾ ਦਾ ਫੇਰ ਹੀ ਫਾਇਦਾ ਜੇ ਤੁਸੀਂ ਗੁਰੂ ਵਾਲੇ ਬਣੋਗੇ, ਅੰਮ੍ਰਿਤ ਛਕੋਗੇ, ਦਾੜ੍ਹਾ ਕੇਸ ਰੱਖੋਗੇ, ਗੁਰੂ ਤੁਹਾਡੀ ਬਾਉੜੀ ਕਰੇਗਾ, ਗੁਰੂ ਵੱਲ ਪਰਤ ਕੇ ਆਉਂਗੇ ਤੁਸੀਂ। ਮਹਾਰਾਜ ਸੱਚੇ ਪਾਤਸ਼ਾਹ ਜੀ ਤੁਹਾਨੂੰ ਖੁਸ਼ੀਆਂ ਦੇਣਗੇ ਭਾਈ। ਸਤਿਗੁਰੂ ਪਾਤਸ਼ਾਹ ਜੀ ਰਹਿਮਤਾਂ ਦੇ ਨਾਲ ਤੁਹਾਨੂੰ ਹਮੇਸ਼ਾ ਹੀ।